Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਡੇਢ ਘੰਟਾ ਪਹਿਲਾਂ ਮੈਨੂੰ ਮਾਇਆਪੁਰੀ ਤੋਂ ਟੈਲੀਫੋਨ ਆਇਆ ਸੀ ਕਿ ਇੱਥੇ ਦੇ ਗੁਰਦੁਆਰੇ ਦੇ ਵਿੱਚ ਇੱਕ ਬੰਦਾ ਅੰਦਰ ਚਲਾ ਗਿਆ ਔਰ ਉਹਨੇ ਆਪਣੇ ਕੱਪੜੇ ਲਾਹ ਤੇ ਔਰ ਉਸਨੇ ਕਿਹਾ ਜੀ ਮੈਂ ਪੈਟਰੋਲ ਪਾ ਕੇ ਅੱਗ ਲਾ ਦਿਆਂਗਾ। ਇਹ ਕਿਸੇ ਵੱਡੀ ਸਾਜ਼ਿਸ਼ ਦਾ ਮੈਂ ਇਸ ਨੂੰ ਨਤੀਜਾ ਸਮਝਦਾ। ਮੈਂ ਉਸੇ ਵਕਤ ਆਪਣੇ ਮੈਂਬਰ ਸਰਦਾਰ ਤਜਿੰਦਰ ਸਿੰਘ ਗੋਪਾ ਨੂੰ ਕਿਹਾ ਵੀ ਆਪਣੇ ਸਾਥੀਆਂ ਸਮੇਤ ਪਹੁੰਚੋ। ਰਮਨਦੀਪ ਸਿੰਘ ਪ੍ਰਧਾਨ ਜੂਤ ਸਿੰਘ, ਉਹਨਾਂ ਨੂੰ ਭੇਜਿਆ, ਬੰਦੇ ਸਾਰੇ ਪਹੁੰਚ ਗਏ। ਮੈਨੂੰ ਇਸ ਗੱਲ ਦੀ ਖੁ- ਦੀ ਖੁਸ਼ੀ ਹੈ। ਮੈਂ ਐਸਐਚਓ ਸਾਹਿਬ ਨਾਲ ਪਰਸਨਲੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਜੀ ਅਸੀਂ ਇਹਦੇ ਉੱਤੇ ਸਖਤ ਐਕਸ਼ਨ ਲਵਾਂਗੇ, ਤੁਸੀਂ ਬੇਫਿਕਰ ਰਹੋ। ਜਿਹੜੇ ਵੀ ਇਹਦੇ ਦੋਸ਼ੀ ਪਾਏ ਜਾਣਗੇ, ਭਾਵੇਂ ਅੱਜ ਉਹ ਸਾਹਮਣੇ ਨਹੀਂ ਆਏ, ਉਹਨਾਂ ਦੇ ਨਾਲ ਸਖਤ ਕਾਨੂੰਨ ਰਾਹੀਂ ਅਸੀਂ ਐਕਸ਼ਨ ਲਵਾਂਗੇ। ਇਹ ਇਸ ਗੱਲ ਦੀ ਅਸੀਂ ਤੁਹਾਨੂੰ ਗਰੰਟੀ ਦਿੰਦੇ ਹਾਂ। ਮੈਨੂੰ ਉਮੀਦ ਹੈ ਕਿ ਸਰਕਾਰ ਇਸ ਮੌਕੇ ਦੇ ਉੱਤੇ ਆਪਣੀ ਪੁਲਿਸ ਰਾਹੀਂ ਔਰ ਹੋਰ ਇੰਟੈਲੀਜੈਂਸ ਕੰਪਨੀ ਰਾ- ਦੀਆਂ ਰਾਹੀਂ ਇਹ ਚੰਗੀ ਤਰ੍ਹਾਂ ਇਸ ਕੇਸ ਦੀ ਤਫਤੀਸ਼ ਕਰਕੇ ਦੋਸ਼ੀਆਂ ਨੂੰ ਸਜ਼ਾ ਦੇਣਗੇ।